ਉੱਥੇ ਦੋ ਨਿਸ਼ਾਨ ਝੂਲਦੇ ਉਹ ਤਖਤ ਦੇ ਨਾਲ ਕਿਸੇ ਦੀ ਔਕਾਤ ਹੈ ਮੱਥਾ ਲਾਉਣ ਦੀ? ਕਿਸੇ ਲੀਡਰ ਦੀ ਹੈਸੀਅਤ ਹੈਗੀ ਆ ਕਿ ਉਸ ਤਖਤ ਨਾਲ ਮੱਥਾ ਲਾ ਸਕੇ? ਮੀਰੀ ਪੀਰੀ ਦੇ ਸਿਧਾਂਤ, ਛੇਵੇਂ ਪਾਤਸ਼ਾਹ ਮਹਾਰਾਜ ਦਾ ਤਖਤ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਨਾਲ ਜਿਨ੍ਹਾਂ ਦੁਸ਼ਟਾਂ ਨੇ ਮੱਥਾ ਲਾਇਆ, ਅੱਜ ਉਹਨਾਂ ਦਾ ਇਤਿਹਾਸ ਲਿਖਿਆ ਜਾਣਾ ਕਿ ਆਉਣ ਵਾਲੀਆਂ ਪੀੜ੍ਹੀਆਂ ਨੇ ਇਹਨਾਂ ਪਾਪੀਆਂ ਨੂੰ ਇੱਥੋਂ ਕੱਢਣਾ ਕਿੱਦਾਂ। ਅੱਜ ਇਹਨਾਂ ਉਹ ਘਟੀਆ ਹਰਕਤ ਕਰਤੀ ਕਿ ਇਹਨਾਂ ਬੇਸ਼ਰਮਾਂ ਨੂੰ ਜਿੰਨੀਆਂ ਲਾਹਨਤਾਂ ਪਾਲਾਂ ਮੈਂ, ਜਿੰਨੀਆਂ ਜਹਾਨ ਦੀਆਂ ਲਾਹਨਤਾਂ ਪਾਲਾਂ, ਉਨੀਆਂ ਹੀ ਥੋੜੀਆਂ। ਦਾੜੀਆਂ ਬੰਨ੍ਹ ਕੇ ਹਰਲ ਹਰਲ ਕਰਦੇ ਜਾਂਦੇ, ਉੱਥੇ ਜਾ ਕੇ ਦਾੜੀਆਂ ਖੋਹ ਲੈਂਦੇ ਜੀ। ਤੁਸੀਂ ਸਿੱਖ ਜੇ? ਅੱਜ ਐਜੀਪੀਸੀ ਦੀ ਇਲੈਕਸ਼ਨ ਕਰਾ ਲਓ, ਜੇ ਕਿਤੇ ਤੁਹਾਨੂੰ ਲੋਕਾਂ ਕੁੱਟ-ਕੁੱਟ ਕੇ ਨਾ ਨਾ ਘਰਾਂ ਚੋਂ ਕੱਢਿਆ ਤੇ ਫਿਰ ਨਾ ਬਦਲ ਦਿਓ ਤੁਸੀਂ, ਬੇੜਾ ਗਰਕ ਹੋਣਾ ਤੁਹਾਡਾ। ਔਰ ਇਹ ਅੱਜ ਤੋਂ ਸ਼ੁਰੂਆਤ ਆ, ਲਿਖ ਕੇ ਲੈ ਲਿਓ ਮੇਰੇ ਕੋਲ, ਤੁਹਾਡਾ ਜਿਹੜਾ ਨਾ ਪਾਪੀ ਉਹ ਘੜਾ ਭਰ ਗਿਆ। ਹੱਦ ਆ ਯਾਰ ਕਿਸੇ ਚੀਜ਼ ਦੀ। ਉਹ ਜਿਨ੍ਹਾਂ ਜਥੇਦਾਰਾਂ ਦੇ ਗਾੜੀ ਜਾ ਕੇ ਸਿਰ ਝੁਕਦੇ ਆ, ਜਿਸ ਦਿਨ ਦੀ ਇਹਨਾਂ ਨੂੰ ਸਜ਼ਾ ਸੁਣਾਈ ਆ, ਕੀ ਕੁਝ ਹੋਇਆ ਉੱਥੇ, ਕੀ ਤਮਾਸ਼ੇ ਕੀਤੇ ਇਹਨਾਂ ਨੇ। ਤੁਹਾਡੇ ਮਾੜੇ ਦਿਨਾਂ ਦੀਆਂ ਨਿਸ਼ਾਨੀਆਂ ਵਾ ਇਹ, ਜਿਹੜੇ ਲੋਕ ਅੱਜ ਮੂੰਹ ਤੇ ਟੇਪ ਲਾ ਕੇ ਬੈਠੇ ਆ ਨਾ ਵੀ ਕੀ ਹੋਊਗਾ। ਤੁਸੀਂ ਵੀ ਗੰਗੂ ਪਾਪੀ ਦੇ ਵਾਰਸ ਜੇ, ਤੁਸੀਂ ਵੀ ਲਾਹਨਤਾਂ ਸੰਭਾਲੋ। ਤੁਹਾਨੂੰ ਅੱਜ ਸਿੱਖ ਕੌਮ ਲਾਹਨਤਾਂ ਦਾ ਖਿਤਾਬ ਦਿੰਦੀ ਆ। ਔਰ ਲਾਹਨਤੀਓ ਬੇਸ਼ਰਮੋ, ਉਹ ਕਿਹੜਾ ਮੂੰਹ ਲੈ ਕੇ ਆਉਂਦੇ ਜੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ 'ਚ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੀ ਅੱਜ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਵੱਡੇ ਫੈਸਲੇ ਲਏ ਜਾਂਦੇ ਨੇ। ਦੋ ਤਖਤਾਂ ਦੇ ਸਾਹਿਬਾਨ ਜਥੇਦਾਰ ਸਾਹਿਬਾਨਾਂ ਨੂੰ ਮੁਅੱਤਲ ਕਰਕੇ ਉਸ ਦੀ ਜਗ੍ਹਾ ਤੇ ਨਵੇਂ ਜਥੇਦਾਰ ਨਿਯੁਕਤ ਕੀਤੇ ਜਾਂਦੇ ਨੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਮੁਅੱਤਲ ਕਰਕੇ ਉਸ ਦੀ ਜਗ੍ਹਾ ਤੇ ਕੁਲਦੀਪ ਸਿੰਘ ਗੜਗੱਜ ਨੂੰ ਨਵਾਂ ਜਥੇਦਾਰ ਲਗਾਇਆ ਗਿਆ ਤੇ ਉਹਨਾਂ ਨੂੰ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਲਗਾਇਆ ਗਿਆ ਹੈ। ਇਸੇ ਤਰ੍ਹਾਂ ਹੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਨਵੇਂ ਜਥੇਦਾਰ ਬਾਬਾ ਟੇਕ ਸਿੰਘ ਨੂੰ ਲਗਾਇਆ ਗਿਆ ਹੈ। ਥੋੜ੍ਹੇ ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ। ਇਸੇ ਤਰ੍ਹਾਂ ਹੀ ਜੇ ਦੇਖਿਆ ਜਾਵੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸੇਵਾ ਕਰ ਰਹੇ ਸਨ, ਉਸੇ ਤਰ੍ਹਾਂ ਉਹਨਾਂ ਦੀ ਸੇਵਾ ਜਾਰੀ ਰਹੇਗੀ ਤੇ ਗਿਆਨੀ ਸੁਲਤਾਨ ਸਿੰਘ ਦੀ ਸੇਵਾ ਵੀ ਜਾਰੀ ਰਹੇਗੀ। ਪਰ ਇਸ ਫੈਸਲੇ ਨੂੰ ਸਿੱਖ ਪੰਥ ਬਹੁਤ ਜ਼ਿਆਦਾ ਦੇਖ ਰਹੀ ਹੈ। ਉਹਨਾਂ ਦੇ ਮਨਾਂ ਵਿੱਚ ਕੀ ਵਿਚਾਰ ਨੇ, ਕੀ ਗੱਲਬਾਤ ਕਰਨਾ ਉਹਨਾਂ ਦੇ ਮਨਾਂ ਵਿੱਚ ਆ ਰਹੀ ਹੈ, ਇਹ ਸਾਂਝਾ ਕਰਨ ਲਈ ਅੱਜ ਸਾਡੇ ਨਾਲ ਸਿੱਖ ਆਗੂ ਸੋਨੂ ਜੰਡਿਆਲਾ ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਸੋਨੂ ਜੰਡਿਆਲਾ, ਜਿਹੜਾ ਅੱਜ ਅੰਤਰਿਮ ਕਮੇਟੀ ਦੇ ਵਿੱਚ ਮੀਟਿੰਗ ਹੁੰਦੀ ਹੈ, ਜਿੱਥੇ ਸਾਰੇ ਪੰਥ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ, ਕੀ ਫੈਸਲਾ ਨਿਕਲ ਕੇ ਜਿਹੜਾ ਆਇਆ ਹੈ ਤੁਹਾਨੂੰ ਪਤਾ ਹੀ ਹੈ, ਤੇ ਕਿਵੇਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਆਈ ਫਤਿਹ।
ਅੱਜ ਮੈਂ ਤੇ ਕੀ ਸਾਰਾ ਦੇਸ਼ ਵੇਖ ਰਿਹਾ, ਸਾਰੀ ਸਿੱਖ ਕੌਮ ਵੇਖ ਰਹੀ ਹੈ, ਅੱਜ ਸਾਡੇ ਲਈ ਇਹ ਕਾਲਾ ਦਿਨ ਹੈ ਔਰ ਕਾਲੇ ਦਿਨ ਵਜੋਂ ਅਸੀਂ ਜਿਹੜਾ ਇਹ ਦਿਨ ਮਨਾ ਰਹੇ ਹਾਂ। ਔਰ ਇਹ ਇਤਿਹਾਸ ਦੇ ਵਿੱਚ ਅੱਜ ਇਹ ਦਿਨ ਜਿਹੜਾ ਲਿਖਿਆ ਜਾਣਾ ਵਾ ਕਿ ਅੱਜ ਮੀਰੀ ਪੀਰੀ ਦੇ ਸਿਧਾਂਤ ਛੇਵੇਂ ਪਾਤਸ਼ਾਹ ਮਹਾਰਾਜ ਦਾ ਤਖਤ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਨਾਲ ਜਿਨ੍ਹਾਂ ਦੁਸ਼ਟਾਂ ਨੇ ਮੱਥਾ ਲਾਇਆ, ਅੱਜ ਉਹਨਾਂ ਦਾ ਇਤਿਹਾਸ ਲਿਖਿਆ ਜਾਣਾ ਕਿ ਆਉਣ ਵਾਲੀਆਂ ਪੀੜ੍ਹੀਆਂ ਨੇ ਇਹਨਾਂ ਪਾਪੀਆਂ ਨੂੰ ਇੱਥੋਂ ਕੱਢਣਾ ਕਿੱਦਾਂ, ਕਿਉਂਕਿ ਇਹ ਮਸੰਦਾਂ ਨੇ ਇੰਨਾ ਕੁ ਗੰਦ ਪਾਤਾ, ਅੱਜ ਇਹਨਾਂ ਉਹ ਘਟੀਆ ਹਰਕਤ ਕਰਤੀ ਕਿ ਇਹਨਾਂ ਬੇਸ਼ਰਮਾਂ ਨੂੰ ਜਿੰਨੀਆਂ ਲਾਹਨਤਾਂ ਪਾਲਾਂ ਮੈਂ, ਜਿੰਨੀਆਂ ਜਹਾਨ ਦੀਆਂ ਲਾਹਨਤਾਂ ਪਾਲਾਂ ਉਨੀਆਂ ਹੀ ਥੋੜ੍ਹੀਆਂ, ਕਿਉਂਕਿ ਬੇਸ਼ਰਮਾਂ ਨੂੰ ਇਹ ਨਹੀਂ ਸ਼ਰਮ ਆਉਂਦੀ। ਆਏ ਦਿਨ ਕੋਈ ਨਾ ਕੋਈ ਵਿਵਾਦਤ ਬਿਆਨ, ਕਦੀ ਕਿਸੇ ਜਥੇਦਾਰ ਤੇ ਕਾਰਵਾਈ, ਕਦੀ ਕਿਸੇ ਤੇ। ਉਹ ਕਦੀ ਸੁਣਿਆ ਸੀਗਾ ਉੱਥੇ ਦੋ ਨਿਸ਼ਾਨ ਝੂਲਦੇ ਉਹ ਤਖਤ ਦੇ ਨਾਲ ਕਿਸੇ ਦੀ ਔਕਾਤ ਹੈ ਮੱਥਾ ਲਾਉਣ ਦੀ? ਕਿਸੇ ਲੀਡਰ ਦੀ ਹੈਸੀਅਤ ਹੈਗੀ ਆ ਕਿ ਉਸ ਤਖਤ ਨਾਲ ਮੱਥਾ ਲਾ ਸਕੇ? ਉਹ ਜਿੱਥੇ ਜਾ ਕੇ ਸਿਰ ਝੁਕਦੇ ਹੋਣ, ਜਿੱਥੇ ਜਾ ਕੇ ਲੋਕ ਝੋਲੀਆਂ ਅੱਡਦੇ ਹੋਣ, ਜਿੱਥੋਂ ਰਾਜਨੀਤੀ ਦੀ ਭੀਖ ਮੰਗੀ ਜਾਂਦੀ ਹੋਵੇ, ਉਸ ਤਖਤ ਦੇ ਜਥੇਦਾਰ ਅਗਾੜੀ ਸਿਰ ਝੁਕਦਾ ਔਰ ਜਥੇਦਾਰ ਫੈਸਲਾ ਸੁਣਾਉਂਦੇ। ਜਥੇਦਾਰਾਂ ਨੂੰ ਤਲਬ ਨਹੀਂ ਕੀਤਾ ਜਾਂਦਾ। ਜਥੇਦਾਰਾਂ ਦੇ ਨਾਲ ਜੋ ਕੁਝ ਹੋ ਰਿਹਾ ਆਏ ਦਿਨਾਂ 'ਚ, ਅੱਜ ਸਾਡੀਆਂ ਸਿੱਖ ਸੰਸਥਾਵਾਂ ਔਰ ਸਾਡੇ ਸਿੱਖ ਲੀਡਰ, ਸਾਡੇ ਕੌਮ ਦਾ ਹਾਏ ਹਾਏ ਰੌਲਾ ਪਾਉਣ ਵਾਲੇ ਤੇ ਜਿਹੜੇ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਧਰਮ ਦੇ ਠੇਕੇਦਾਰ ਜਿਹੜੇ ਪ੍ਰਚਾਰ ਕਰਦੇ ਆ, ਉਹ ਕਿੱਥੇ ਸੌਂਗੇ? ਉਹ ਕਿਹੜੀ ਗੁਫਾ ਜਿਹਦੇ ਵਿੱਚ ਜਾ ਕੇ ਤੁਸੀਂ ਬੰਦਗੀ ਕਰਨ ਲੱਗ ਪੈਂਦੇ? ਅੱਜ ਕਿਉਂ ਨਹੀਂ ਤੁਸੀਂ ਆਉਂਦੇ? ਅੱਜ ਸਾਡੀ ਕੌਮ ਦੇ ਗਲ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਲੋਕਾਂ ਨੇ ਜਿੱਥੇ ਇਹਨਾਂ ਨੂੰ ਘਰਾਂ 'ਚ ਬਿਠਾਤਾ, ਬੇਅਦਬੀਆਂ ਇਹਨਾਂ ਕਰਵਾਤੀਆਂ, ਆਏ ਦਿਨ ਮਾੜੇ ਤੋਂ ਮਾੜਾ ਕੰਮ ਇਹਨਾਂ ਕਰਤਾ। ਫਿਰ ਜੇਕਰ ਅੱਜ ਅਸੀਂ ਇਹਨਾਂ ਲੋਕਾਂ ਨੂੰ ਨਹੀਂ ਨੱਥ ਪਾਵਾਂਗੇ ਤੇ ਫਿਰ ਆਉਣ ਵਾਲਾ ਸਮਾਂ ਤੁਸੀਂ ਵੇਖ ਲਿਓ, ਇਹ ਉਹੀ ਤਖਤ ਆ ਜਿੱਥੇ ਦੁਨੀਆ ਜਿੱਤਣ ਵਾਲਾ ਸਿੱਖ ਕੌਮ ਦਾ ਯੋਧਾ ਜਰਨੈਲ ਮਹਾਰਾਜਾ ਰਣਜੀਤ ਸਿੰਘ ਸਿਰ ਝੁਕਾ ਕੇ ਸਵੀਕਾਰ ਕਰਦਾ ਸੀ ਕਿ ਮਹਾਰਾਜ ਹੁਕਮ ਕਰੋ। ਉਹੀ ਜਥੇਦਾਰਾਂ ਦਾ ਤਖਤ ਆ ਇਹ, ਉਹੀ ਕੌਮ ਦਾ ਤਖਤ ਆ ਇਹ, ਜਿੱਥੇ ਵੱਡੇ ਵੱਡੇ ਜਰਨੈਲ ਜਾ ਕੇ ਝੁਕਦੇ ਆ ਔਰ ਤੁਸੀਂ ਉਸ ਤਖਤ ਨਾਲ ਮੱਥਾ ਲਾ ਲਿਆ। ਤੁਹਾਡੇ ਮਾੜੇ ਦਿਨਾਂ ਦੀਆਂ ਨਿਸ਼ਾਨੀਆਂ ਵਾ ਇਹ, ਜਿਹੜੇ ਲੋਕ ਅੱਜ ਮੂੰਹ ਤੇ ਟੇਪ ਲਾ ਕੇ ਬੈਠੇ ਆ ਨਾ ਵੀ ਕੀ ਹੋਊਗਾ। ਮਰਿਆਂ 'ਚ ਤੇ ਜੀਂਦਿਆਂ 'ਚ ਫਰਕ ਪਤਾ ਲੱਗ ਜਾਂਦਾ ਹੈ। ਗੂੰਗੇ ਕਦੀ ਬੋਲਦੇ ਨਹੀਂ, ਅੰਨੇ ਕਦੀ ਵੇਖ ਨਹੀਂ ਸਕਦੇ। ਸੂਰਮੇ ਹਮੇਸ਼ਾ ਸਿਰ ਚੁੱਕ ਕੇ ਚੱਲਿਆ ਕਰਦੇ ਆ ਔਰ ਜੀਵਨ ਦੇ ਵਿੱਚ ਸੱਚਾਈ ਤੇ ਖੜਿਆ ਕਰਦੇ ਆ। ਮੌਤ ਕਬੂਲ ਆ, ਝੁਕਣਾ ਕਬੂਲ ਨਹੀਂ। ਕਹਿੰਦੇ ਲੈ ਵੇ ਗੰਗੂ ਪਾਪੀਆ ਲਾਹਨਤਾਂ ਸੰਭਾਲ ਓਏ, ਤੁਸੀਂ ਵੀ ਗੰਗੂ ਪਾਪੀ ਦੇ ਵਾਰਸ ਜੇ, ਤੁਸੀਂ ਵੀ ਲਾਹਨਤਾਂ ਸੰਭਾਲੋ। ਤੁਹਾਨੂੰ ਅੱਜ ਸਿੱਖ ਕੌਮ ਲਾਹਨਤਾਂ ਦਾ ਖਿਤਾਬ ਦਿੰਦੀ ਆ। ਔਰ ਲਾਹਨਤੀਓ ਬੇਸ਼ਰਮੋ, ਉਹ ਕਿਹੜਾ ਮੂੰਹ ਲੈ ਕੇ ਆਉਂਦੇ ਜੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ 'ਚ? ਉਹ ਕਿਹੜੇ ਡਰਾਮੇ ਕਰਦੇ ਜੇ ਤੁਸੀਂ? ਤੇ ਉਹ ਭੇੜੀਏ ਜੇ ਸੇਵਾ ਕਰਨ ਦੇ ਬਹਾਨੇ ਉੱਥੇ ਸੱਦ ਕੇ ਮੀਡੀਆ ਨੂੰ ਤੁਸੀਂ ਕਿਹੜੇ ਕਿਹੜੇ ਡਰਾਮੇ ਕਰਦੇ ਜੇ? ਤੁਸੀਂ ਤੇ ਲੋਕਾਂ ਦੇ ਬੂਟ ਜਿਹੜੇ ਹੁੰਦੇ ਆ ਉਹ ਪਾਲਿਸ਼ ਕਰ ਦਿੰਦੇ ਜੇ, ਚਿੱਟੇ ਬੂਟਾਂ ਤੇ ਕਾਲੀ ਪਾਲਿਸ਼ ਮਾਰ ਦਿੰਦੇ। ਤੁਹਾਡੀ ਗੰਦੀ ਸੋਚ ਘਰ ਘਰ ਦੇ ਵਿੱਚ ਪਹੁੰਚ ਗਈ ਆ, ਲੋਕਾਂ ਨੂੰ ਪਤਾ ਲੱਗ ਗਿਆ ਵੀ ਤੁਹਾਡੇ ਦਿਲਾਂ ਦੇ ਵਿੱਚ ਕੀ ਆ। ਤੁਸੀਂ ਜਥੇਦਾਰਾਂ ਦਾ ਸਨਮਾਨ ਨਹੀਂ ਨਾ ਕਰ ਸਕਦੇ ਤੇ ਤੁਸੀਂ ਅਪਮਾਨ ਵੀ ਨਹੀਂ ਕਰ ਸਕਦੇ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਜਥੇਦਾਰਾਂ ਨੂੰ ਮੁਅੱਤਲ ਕਰੋ? ਹੱਦ ਆ ਯਾਰ ਕਿਸੇ ਚੀਜ਼ ਦੀ। ਉਹ ਜਿਨ੍ਹਾਂ ਜਥੇਦਾਰਾਂ ਦੇ ਅਗਾੜੀ ਜਾ ਕੇ ਸਿਰ ਝੁਕਦੇ ਆ, ਜਿਸ ਦਿਨ ਦੀ ਇਹਨਾਂ ਨੂੰ ਸਜ਼ਾ ਸੁਣਾਈ ਆ, ਕੀ ਕੁਝ ਹੋਇਆ ਉੱਥੇ, ਕੀ ਤਮਾਸ਼ੇ ਕੀਤੇ ਇਹਨਾਂ ਨੇ, ਕਿੰਨਾ ਲੋਕਾਂ 'ਚ ਗੁੱਸਾ ਸੀ, ਪਤਾ ਲੱਗ ਗਿਆ ਨਾ ਉਦੋਂ।
ਤੇ ਕੀ ਕੀ ਅਸੀਂ ਮਰਿਆਦਾ ਨਹੀਂ ਮੰਨਦੇ ਗੁਰੂ ਘਰ ਦੀ? ਕੀ ਸਾਡੇ ਤੇ ਮਰਿਆਦਾ ਨਹੀਂ ਲਾਗੂ ਹੁੰਦੀ? ਦਾੜੀਆਂ ਬੰਨ ਕੇ ਹਰਲ ਹਰਲ ਕਰਦੇ ਜਾਂਦੇ, ਉੱਥੇ ਜਾ ਕੇ ਦਾੜੀਆਂ ਖੋਹ ਲੈਂਦੇ ਜੇ। ਤੁਸੀਂ ਸਿੱਖ ਜੇ? ਅੱਜ ਐਜੀਪੀਸੀ ਦੀ ਇਲੈਕਸ਼ਨ ਕਰਾ ਲਓ, ਜੇ ਕਿਤੇ ਤੁਹਾਨੂੰ ਲੋਕਾਂ ਕੁੱਟ-ਕੁੱਟ ਕੇ ਨਾ ਨਾ ਘਰਾਂ ਚੋਂ ਕੱਢਿਆ ਤੇ ਫਿਰ ਨਾ ਬਦਲ ਦਿਓ ਤੁਸੀਂ, ਬੇੜਾ ਗਰਕ ਹੋਣਾ ਤੁਹਾਡਾ। ਔਰ ਇਹ ਅੱਜ ਤੋਂ ਸ਼ੁਰੂਆਤ ਆ, ਲਿਖ ਕੇ ਲੈ ਲਿਓ ਮੇਰੇ ਕੋਲ, ਕਿਉਂਕਿ ਇਹ ਤੁਹਾਡਾ ਜਿਹੜਾ ਨਾ ਪਾਪੀ ਉਹ ਘੜਾ ਭਰ ਗਿਆ।
ਦੋ ਦਸੰਬਰ ਨੂੰ ਜਿਹੜੇ ਫੈਸਲੇ ਹੋਏ ਸੀ, ਕੀ ਲੱਗਦਾ ਕਿ ਉਸ ਤੋਂ ਬਾਅਦ ਹੀ ਇਹ ਸਾਰਾ ਕੁਝ ਮਾਮਲਾ ਸਾਹਮਣੇ ਆ ਰਿਹਾ, ਜਿਸ ਦੇ ਵਿੱਚ ਜਥੇਦਾਰ ਨੂੰ ਲਗਾਉਣਾ ਜਾਂ ਹਟਾਉਣਾ ਜਾਂ ਵੱਖ-ਵੱਖ ਜਿਹੜੇ ਕਈ ਵਿਵਾਦ ਖੜੇ ਹੋਏ ਨੇ?
ਜਥੇਦਾਰਾਂ ਨੂੰ ਇਹਨਾਂ ਕੋਲ ਕੋਈ ਪਾਵਰ ਨਹੀਂ ਲਾਉਣ ਦੀ ਤੇ ਹਟਾਉਣ ਦੀ। ਤੁਸੀਂ ਉੱਥੋਂ ਤਾਂ ਪਤਾ ਤੇ ਕਰੋ, ਇਤਿਹਾਸ ਪਤਾ ਕਰੋ। ਇਹਨਾਂ ਨੂੰ ਇਤਿਹਾਸ ਪਤਾ ਹੀ ਨਹੀਂ ਹੈ। ਇਹਨਾਂ ਨੂੰ ਕਿਤੇ ਭਾਓ ਮੇਰੇ ਨਾਲ, ਇਹਨਾਂ ਨੂੰ ਤੇ ਗੁਰਬਾਣੀ ਦਾ ਨਹੀਂ ਪੂਰਾ ਪਤਾ। ਇਹ ਸਿਰਫ ਔਰ ਸਿਰਫ ਤੁਹਾਨੂੰ ਉੱਤੋਂ ਕੁਛ ਦਿੰਦੇ ਆ, ਬਾਹਰੋਂ ਕੁਛ ਦਿੰਦੇ ਆ, ਪਹਿਰਾਵੇ ਵਾਲੇ ਆ। ਇਹ ਗੁਰੂ ਘਰਾਂ ਦੇ ਲੰਗਰ, ਗੁਰੂ ਘਰਾਂ ਦੇ ਪੈਸੇ ਕਿੱਦਾਂ ਇਹਨਾਂ ਨੇ ਵਰਤਨੇ ਆ, ਔਰ ਗੁਰੂ ਘਰਾਂ ਦੀ ਆੜ ਦੇ ਵਿੱਚ ਜੋ ਕੁਛ ਇਹ ਕਰਦੇ ਸਾਰਿਆਂ ਨੂੰ ਪਤਾ। ਤਿੰਨ ਸੌ ਅਠਾਈ ਸਰੂਪਾਂ ਦੀ ਬੇਅਦਬੀ ਤੇ ਤੁਹਾਨੂੰ ਦਿਖੀ ਨਹੀਂ, ਉਹ ਜਿਹੜੇ ਗ੍ਰੰਥੀ ਸਿੰਘਾਂ ਦੇ ਹਾਲਾਤ ਘਰਾਂ ਦੇ ਉਹ ਤੁਹਾਨੂੰ ਦਿਖੇ ਨਹੀਂ, ਵੱਲੇ ਹਸਪਤਾਲ ਦੇ ਹਾਲਾਤ ਤੁਹਾਨੂੰ ਦਿਖੇ ਨਹੀਂ। ਤੁਹਾਨੂੰ ਕਿੰਨਾ ਚਿਰ ਹੋ ਗਿਆ ਇਲੈਕਸ਼ਨਾਂ ਨਹੀਂ ਹੋਈਆਂ, ਉਹ ਦਿਖੀਆਂ ਨਹੀਂ। ਆਏ ਦਿਨ ਕੋਈ ਨਾ ਕੋਈ ਵਿਵਾਦਤ ਬਿਆਨ ਸਾਡੀ ਕੌਮ ਤੇ ਦੀਦਾ, ਉਹ ਤੁਹਾਨੂੰ ਦਿਖਿਆ ਨਹੀਂ ਤੇ ਜਥੇਦਾਰ ਤੁਹਾਨੂੰ ਦਿਖ ਗਏ। ਵੇਲੜੋ ਕੋਈ ਕੰਮ ਨਹੀਂ ਤੁਹਾਨੂੰ, ਨਾ ਤੁਹਾਨੂੰ ਵਿਧਾਨ ਸਭਾ, ਨਾ ਤੁਹਾਨੂੰ ਪਾਰਲੀਮੈਂਟ, ਤੇ ਤੁਸੀਂ ਆਣ ਕੇ ਤੇ ਜਥੇਦਾਰਾਂ ਨਾਲ ਮੱਥਾ ਲਾ ਲਿਆ। ਤੁਹਾਡੇ ਮਾੜੇ ਦਿਨ ਸ਼ੁਰੂ ਹੋ ਗਏ ਆ ਔਰ ਇਹ ਮਾੜੇ ਦਿਨਾਂ ਦੀ ਨਿਸ਼ਾਨੀ ਅੱਜ ਤੁਹਾਨੂੰ ਮੈਂ ਕਹਿ ਰਿਹਾ, ਗੁਰੂ ਰਾਮਦਾਸ ਦੇ ਸ਼ਹਿਰ ਦੇ ਵਿੱਚ ਖਲੋਤੇ ਆ ਔਰ ਮਹਾਰਾਜ ਦੇ ਘਰ ਵੱਲ ਨੂੰ ਮੁੱਖ ਆ। ਇਹਨਾਂ ਦਾ ਅੰਤ ਤੁਸੀਂ ਵੇਖਿਓ ਆਉਂਦਾ ਕਿੱਦਾਂ। ਅੱਜ ਜਿੰਨੀਆਂ ਲਾਹਨਤਾਂ ਇਹਨਾਂ ਨੂੰ ਲੋਕਾਂ ਨੇ ਪਾਈਆਂ, ਕਹਿੰਦੇ ਚੌਵੀ ਘੰਟੇ 'ਚ ਇੱਕ ਵਾਰੀ ਸਰਸਵਤੀ ਵਾਸ ਕਰਦੀ ਜ਼ਬਾਨ ਤੇ, ਤੇ ਮੈਂ ਖੁਦ ਕਹਿਣਾ ਵੀ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਝੂਠਾਂ ਨੂੰ ਸਾਡੇ ਗਲੋਂ ਲਾਹ। ਅੱਜ ਕਿਤੇ ਇਲੈਕਸ਼ਨ ਹੋ ਜੇ ਨਾ ਡਿਕਲੇਅਰ ਐਜੀਪੀਸੀ ਦੀ, ਤੇ ਇਹਨਾਂ ਦਾ ਬਣਦਾ ਵੇਖਿਓ ਕੀ ਆ। ਤੁਹਾਡੇ ਜਿਹੜੇ ਇਹ ਕੰਮ ਜਿਹੜੇ ਤੁਸੀਂ ਸ਼ੁਰੂ ਕਰਤੇ ਆ ਨਾ, ਤੇ ਜਿਹੜੇ ਰਾਜਨੀਤਿਕ ਲੋਕ ਪੰਚਾਇਤ ਮੈਂਬਰ ਨਹੀਂ ਜਿੱਤ ਸਕਦੇ, ਉਹ ਤਖਤਾਂ ਤੇ ਜਾ ਕੇ ਫੈਸਲੇ ਕਰਨ ਡਏ।
ਹੂੰ
ਵੇਖੋ ਹੱਦ ਹੈ ਯਾਰ ਕਿਸੇ ਗੱਲ ਦੀ, ਕੋਈ ਬੇਸ਼ਰਮੀ ਦੀਆਂ ਹੱਦਾਂ ਹੀ ਪਾਰ ਕਰ ਲਈਆਂ ਆਪਾਂ। ਉਹ ਜਿਹੜੇ ਸਾਡੇ ਸਨਮਾਨਯੋਗ ਆ, ਅਸੀਂ ਉਹਨਾਂ ਦਾ ਸਨਮਾਨ ਕਰਦੇ ਆ। ਹਰ ਬੰਦਾ ਉਹਨਾਂ ਅਗਾੜੀ ਸਿਰ ਝੁਕਾਉਂਦਾ। ਕੋਈ ਗੱਲ ਇਹਨਾਂ ਨੂੰ ਪੁੱਛ ਲਓ, ਬੀਜੇਪੀ ਨੇ ਕਰਤੀ, ਕਾਂਗਰਸ ਨੇ ਇਦਾਂ ਕਰਤਾ, ਆਮ ਆਦਮੀ ਪਾਰਟੀ ਨੇ, ਉਹ ਤੁਸੀਂ ਕੀ ਕੀਤਾ? ਸਭ ਤੋਂ ਖਤਰਨਾਕ ਤੁਸੀਂ ਉਹ ਜੋਕਾਂ ਜੇ ਜਿਹੜੀਆਂ ਖੂਨ ਚੂਸਦੀਆਂ, ਤੁਸੀਂ ਜੜ੍ਹਾਂ ਖੋਖਲੀਆਂ ਕਰਨ ਡਿਆ ਸਾਡੀਆਂ। ਸਾਨੂੰ ਕਿਸੇ ਤੋਂ ਖਤਰਾ ਨਹੀਂ ਆ, ਸਾਨੂੰ ਖਤਰਾ ਹੀ ਤੁਹਾਡੇ ਤੋਂ ਆ, ਕਿਉਂਕਿ ਤੁਸੀਂ ਲੋਕ ਜਿਹੜੇ ਡਰਾਮੇ ਕਰਦੇ ਜੇ, ਕੀ ਕੁਛ ਕਰਦੇ ਆ, ਪੈਰ ਬੰਨ੍ਹਦੇ ਕਦੋਂ ਤੇ ਪੈਰ ਖੋਲ੍ਹਦੇ ਕਦੋਂ, ਕਿੱਦਾਂ ਡਰਾਮੇ ਕਰਦੇ ਵੇਖੋ, ਕਿੱਦਾਂ ਲਿਸ਼ਕਾਰਦੇ, ਸਾਫ਼ ਸੁਥਰੇ ਬਾਥਰੂਮਾਂ ਨੂੰ ਸਾਫ਼ ਕਰਤਾ ਇਹਨਾਂ ਨੇ ਵੇਖੋ।
ਸੋਨੂ ਜੀ, ਤੁਸੀਂ ਅਕਾਲੀ ਫੂਲਾ ਸਿੰਘ ਦੀ ਗੱਲ ਕੀਤੀ ਹੈ ਕਿ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਕੋਈ ਨਹੀਂ ਹੋ ਸਕਦਾ, ਪਰ ਜਦੋਂ ਉਹਨਾਂ ਨੂੰ ਚੁਣਿਆ ਗਿਆ ਸੀ ਤਾਂ ਉਸ ਸਮੇਂ ਸਰਬੱਤ ਖਾਲਸਾ ਬੁਲਾਇਆ ਜਾਂਦਾ ਜਾਂ ਸਿੱਖ ਕੌਮ ਉਹਨਾਂ ਦੀ ਜਿਹੜੀ ਕਿ ਚੋਣ ਕਰਦੀ ਆ, ਔਰ ਉਹ ਆਪਣਾ ਪੂਰਾ ਵਧੀਆ ਸਹਿਯੋਗ ਵੀ ਦੇ ਕੇ ਜਾਂਦੇ ਨੇ ਔਰ ਵਧੀਆ ਰਾਜ ਵੀ ਕਰਦੇ ਨੇ ਔਰ ਵਧੀਆ ਜਥੇਦਾਰ ਵਜੋਂ ਵੀ ਉਹ ਜਾਣੇ ਜਾਂਦੇ ਨੇ। ਪਰ ਜੇ ਉਸ ਤੋਂ ਬਾਅਦ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਕਿ ਲਿਫਾਫਾ ਕਲਚਰ ਆਉਂਦਾ, ਆਪਣੀ ਮਰਜ਼ੀ ਨਾਲ ਜਥੇਦਾਰ ਲਾਏ ਜਾਂਦੇ ਨੇ, ਹਟਾਏ ਜਾਂਦੇ ਨੇ। ਪਰ ਜਦੋਂ ਇਹਨਾਂ ਦੀ ਸਾਂਝ ਸੀ ਤਾਂ ਉਦੋਂ ਤਾਂ ਕੁਝ ਹੋਇਆ ਨਹੀਂ, ਹੁਣ ਦੋ ਦਸੰਬਰ ਤੋਂ ਬਾਅਦ ਸਾਰਾ ਕੁਝ ਹੋਇਆ, ਅੱਜ ਖਿਲਾਫ ਹੋ ਗਏ ਤੇ ਜਥੇਦਾਰ ਲਾਹ ਤੇ। ਕਿਵੇਂ ਦੇਖਦੇ ਉਸ ਸਮੇਂ ਕਿਉਂ ਨਹੀਂ ਕੋਈ ਬੋਲਦਾ ਹੈਗਾ?
ਮੈਂ ਤੇ ਉਹੀ ਮੈਂ ਤੇ ਉਹੀ ਦੱਸਣ ਡਿਆ ਤੁਹਾਨੂੰ ਤੇ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਉਹਨਾਂ ਦੀ ਸੋਚ ਸੀਗੀ, ਉਹਨਾਂ ਦੇ ਸਿਰ ਝੁਕਦੇ ਸੀ।
ਹੂੰ
ਇਹਨਾਂ ਤਖਤਾਂ ਤੋਂ ਆਸ਼ੀਰਵਾਦ ਲੈ ਕੇ ਦੁਨੀਆ ਜਿੱਤ ਲਈ ਉਹਨਾਂ ਨੇ।
ਹੂੰ
ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡਾ ਰਾਜ ਕਿੱਥੋਂ ਸ਼ੁਰੂ ਹੁੰਦਾ ਸੀ, ਖਤਮ ਕਿੱਥੇ ਹੁੰਦਾ ਸੀ। ਇਹਨਾਂ ਲੋਕਾਂ ਨੂੰ ਸਿਰਫ ਇੰਨਾ ਪੁੱਛ ਲਓ ਵੀ ਧਰਮ ਦੇ ਨਾਂ ਤੇ ਲੜਾਉਣਾ ਕਿੱਦਾਂ, ਵਿਵਾਦਤ ਬਿਆਨ ਕਿੱਦਾਂ ਦੇਣੇ, ਪੈਸੇ ਕਿੱਦਾਂ ਇਕੱਠੇ ਕਰਨੇ ਆ ਤੇ ਆਪਸ ਦੇ ਵਿੱਚ ਭਾਈਚਾਰਕ ਸਾਂਝ ਖਤਮ ਕਿੱਦਾਂ ਕਰਨੀ।
ਹੂੰ
ਇਹਨਾਂ ਨੂੰ ਕੋਈ ਪੰਥ ਨਾਲ ਲੈਣਾ ਦੇਣਾ ਨਹੀਂ ਆ।
ਹੂੰ
ਇਹ ਜਿਹੜੀ ਤੁਸੀਂ ਲਿਫਾਫੇ ਕਲਚਰ ਵਾਲੀ ਗੱਲ ਕੀਤੀ, ਉਹ ਵੀ ਇਹੋ ਹੀ ਮੂੰਹ 'ਚ ਪਾਉਂਦੇ ਸੀ ਤੇ ਇਹੋ ਹੀ ਕਰਦੇ ਸੀ। ਜਥੇਦਾਰ ਜਿਹੜੇ ਆ ਉਹ ਸਮੂਹ ਤਖਤਾਂ ਦੇ ਜਿਹੜੇ ਆ ਨਿਹੰਗ ਸੰਪਰਦਾਵਾਂ ਬੈਠ ਕੇ ਵਿਚਾਰ ਕਰਕੇ ਲਾਇਆ ਕਰਦੀਆਂ ਸੀਗੀਆਂ। ਇਹ ਤੇ ਜਦੋਂ ਮਰਜ਼ੀ ਲਾ ਦਿੰਦੇ, ਜਦੋਂ ਮਰਜ਼ੀ ਲਾ ਦਿੰਦੇ। ਜੇ ਕੋਈ ਚੰਗਾ ਬੰਦਾ ਸਾਨੂੰ ਮਿਲਿਆ ਜੱਗ ਦੀ ਜ਼ਮੀਰ ਵਾਲਾ, ਜਿਹਨੇ ਕੌਮ ਦੀ ਗੱਲ ਸੁਣੀ, ਪਹਿਲਾਂ ਇਹ ਗਿਆਨੀ ਹਰਪ੍ਰੀਤ ਦੇ ਦੁਆਲੇ ਹੋ ਗਏ, ਕਿਹੋ ਕਿਹੋ ਜਿਹੇ ਐਲੀਗੇਸ਼ਨ ਇਹਨਾਂ ਲਾਏ ਆ ਗਿਆਨੀ ਰਘਬੀਰ ਸਿੰਘ ਹੋਣਾ ਦੁਆਲੇ। ਯਾਰ ਤੁਸੀਂ ਥੋੜੀ ਬਹੁਤੀ ਸ਼ਰਮ ਕਰੋ, ਤੁਹਾਨੂੰ ਕੋਈ ਰੱਬ ਦਾ ਡਰ ਹੈਗਾ ਕਿ ਨਹੀਂ ਹੈਗਾ ਪਾਪੀਓ ਤੁਹਾਨੂੰ?
ਪਰ ਪਰ ਉਹਨਾਂ ਵੱਲੋਂ ਕੁਝ ਦਿਨ ਪਹਿਲਾਂ ਸੰਕੇਤ ਵੀ ਦਿੱਤੇ ਗਏ ਸੀ ਕਿ ਮੈਂ ਆਪਣਾ ਬੈਗ ਪੈਕ ਕਰ ਲਿਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਹੁਣ ਉਹਨਾਂ ਦੀ ਵਾਰੀ ਹੈ।
ਮੈਂ ਤੇ ਇੱਕ ਗੱਲ ਕਹੂੰ ਜਥੇਦਾਰ ਸਾਹਿਬ, ਕੋਈ ਸਾਬਕਾ ਨਹੀਂ ਹੁੰਦਾ ਜਥੇਦਾਰ।
ਹੂੰ
ਸਿੱਖ ਕੌਮ ਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਉਹ ਕਦੀ ਸਾਬਕਾ ਨਹੀਂ ਹੁੰਦਾ।
ਹੂੰ
ਸਾਡੇ ਲਈ ਉਹਨਾਂ ਦਾ ਉਹੀ ਅਦਬ ਆ, ਕਿਉਂਕਿ ਉਹ ਜਿਹੜਾ ਤਖਤ ਆ ਉਹ ਮੀਰੀ ਪੀਰੀ ਦਾ ਤਖਤ ਆ, ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਆ, ਅਕਾਲ ਪੁਰਖ ਦਾ ਤਖਤ ਆ। ਔਰ ਸਾਡੇ ਸਿਰ ਝੁਕਦੇ ਆ ਉਸ ਤਖਤ ਤੇ, ਖੂਨ ਡੁੱਲਿਆ ਵਾ, ਸਿੱਖਾਂ ਦੇ ਸਿਰ ਲੱਗੇ ਉਸ ਤਖਤ ਤੇ। ਇਹਨਾਂ ਨੂੰ ਉਹਦੇ ਤਖਤ ਬਾਰੇ ਕੀ ਪਤਾ? ਅਸੀਂ ਉਹਨਾਂ ਜਥੇਦਾਰਾਂ ਦਾ ਸਨਮਾਨ ਹੀ ਨਹੀਂ ਕਰਦੇ, ਉਹਨਾਂ ਦਾ ਇੰਨਾ ਕਦਰ ਕਰਦੇ, ਉਹ ਸਾਡੇ ਦਿਲ 'ਚ ਜਗ੍ਹਾ, ਜਿੰਨੇ ਜਥੇਦਾਰ ਪਹਿਲਾਂ ਰਹੇ ਤੇ ਜਿੰਨੇ ਜਥੇਦਾਰ ਹੁਣ ਆ।
ਹੂੰ
ਪਰ ਆਹ ਜਿਹੜਾ ਕੰਮ ਇਹਨਾਂ ਸ਼ੁਰੂ ਕਰਤਾ ਨਾ ਦਖਲਅੰਦਾਜ਼ੀ ਵਾਲਾ ਕਰਨਾ, ਅਸੀਂ ਇਹਨਾਂ ਦੇ ਲਾਏ ਜਥੇਦਾਰ ਨੂੰ ਕਿਸੇ ਨੂੰ ਨਹੀਂ ਮੰਨਦੇ, ਆਪਣੇ ਹਿਸਾਬ ਨਾਲ ਜਿਹਨੂੰ ਮਰਜ਼ੀ ਲਾਈ ਜਾਂਦੇ, ਜਿਹਨੂੰ ਮਰਜ਼ੀ ਕੱਢ ਦਿੰਦੇ।
ਹੂੰ
ਗਿਆਨੀ ਹਰਪ੍ਰੀਤ ਸਿੰਘ ਬਹੁਤ ਚੰਗੇ ਵਿਦਵਾਨ ਸੀ, ਗਿਆਨੀ ਸੁਲਤਾਨ ਸਿੰਘ ਵਿਦਵਾਨ ਸੀ, ਗਿਆਨੀ ਰਘਬੀਰ ਸਿੰਘ ਇੱਕ ਮਹਾਨ ਸ਼ਖਸੀਅਤ ਸੀਗੀ, ਕਿਉਂਕਿ ਅਸੀਂ ਜਿਸ ਬੰਦੇ ਨੂੰ ਜਾਣਦੇ ਹੀ ਆ, ਨੇਚਰ ਪਤਾ ਲੱਗ ਜਾਂਦਾ।
ਹੂੰ
ਪਰ ਤੁਸੀਂ ਯਾਰ ਕੋਈ ਤੁਹਾਨੂੰ ਸ਼ਰਮ ਹੀ ਨਹੀਂ ਹੈਗੀ, ਤੁਹਾਨੂੰ ਕੋਈ ਡਰ ਹੀ ਨਹੀਂ ਹੈਗਾ, ਪਤਾ ਨਹੀਂ ਕਿੱਦਾਂ ਦੇ ਬੁਲਟ ਪ੍ਰੂਫ ਤੁਸੀਂ। ਇੱਕ ਲੋਕੀ ਹੁੰਦੇ ਆ ਆਪਣੀ ਜਾਨ ਬਚਾਉਣ ਲਈ ਬੁਲਟ ਪ੍ਰੂਫ ਜੈਕਟ ਪਾਉਂਦੇ ਆ, ਇਹ ਬੁਲਟ ਪ੍ਰੂਫ ਲਾਹਨਤੀ ਨੇ। ਇਹਨਾਂ ਨੂੰ ਜਿੰਨੀਆਂ ਮਰਜ਼ੀ ਲਾਹਨਤਾਂ ਬੇਸ਼ਰਮਾਂ ਨੂੰ ਪਾ ਲਓ, ਇਹਨਾਂ ਨੂੰ ਲੱਗਦੀ ਨਹੀਂ। ਕੋਈ ਇਹਨਾਂ ਦੇ ਜੁੱਤੀ ਸੁੱਟ ਦਿੰਦਾ, ਕੋਈ ਇਹਨਾਂ ਤੇ ਗੋਲੀ ਚਲਾ ਦਿੰਦਾ, ਕੋਈ ਇਹਨਾਂ ਨੂੰ ਵੇਖ ਕੇ ਥੁੱਕਦਾ ਪਰੇ ਨੂੰ ਮੂੰਹ ਕਰਕੇ। ਤੇ ਇਹਨਾਂ ਬੇਸ਼ਰਮਾਂ ਨੂੰ ਹੱਲੇ ਤੱਕ ਅਕਲ ਨਹੀਂ ਆਈ ਵੀ ਸਾਡੀ ਕੌਮ ਜਿਹੜੀ ਆ ਸਾਡੇ ਤੋਂ ਦਿਨੋਂ ਦਿਨ ਦੂਰ ਜਾ ਰਹੀ ਆ। ਇਹਨਾਂ ਦਾ ਕੋਈ ਸਿੱਖਾਂ ਨਾਲ ਲੈਣਾ ਦੇਣਾ ਨਹੀਂ, ਬਾਹਰ ਦੇ ਸਕੂਲਾਂ ਦੇ ਪੜ੍ਹੇ ਆ, ਕੋਈ ਸਿੱਖ ਕੌਮ ਨਾਲ ਲੈਣਾ ਦੇਣਾ ਹੁੰਦਾ ਇਹਨਾਂ ਦਾ ਤੇ ਫਿਰ ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ ਤੇ ਆਣ ਕੇ ਧਰਮ ਦੇ ਠੇਕੇਦਾਰ ਬਣ ਗਏ। ਇਹਨਾਂ ਦੀ ਕੋਈ ਕੁਰਬਾਨੀ ਨਹੀਂ, ਕੋਈ ਦੇਣਾ ਲੈਣਾ ਨਹੀਂ ਇਹਨਾਂ ਦਾ ਕਿਸੇ ਨਾਲ, ਨਾ ਇਹਨਾਂ ਨੂੰ ਪੂਰੀ ਗੁਰਬਾਣੀ ਆਉਂਦੀ, ਨਾ ਇਹਨਾਂ ਨੂੰ ਕੁਝ ਪਤਾ। ਡਰਾਮੇਬਾਜ਼ ਨੇ ਬਹੁਤ ਤਕੜੇ, ਔਰ ਇਹ ਡਰਾਮੇਬਾਜ਼ਾਂ ਨੇ ਜੋ ਐਸਜੀਪੀਸੀ ਦਾ ਅੱਜ ਹਾਲ ਕਰਤਾ, ਇਹਨਾਂ ਤੋਂ ਮੁਕਤ ਕਰਾਉਣਾ ਪਊਗਾ।
ਅਕਾਲ ਤਖਤ ਸਾਹਿਬ ਜੀ ਤੋਂ ਜੋ ਹੁਕਮਨਾਮੇ ਹੁੰਦੇ ਨੇ, ਜੋ ਫੈਸਲੇ ਹੁੰਦੇ ਨੇ, ਸਿੱਖ ਕੌਮ ਹਮੇਸ਼ਾ ਪ੍ਰਵਾਨ ਕਰਦੀ ਹੈ, ਮੰਨਦੀ ਹੈ।
ਹਾਂ,
ਜੇ ਦੇਖਿਆ ਜਾਵੇ ਤਾਂ ਅਕਾਲ ਤਖਤ ਦੇ Jathedar ਦੀ ਪਾਵਰ ਬੜੀ ਹੁੰਦੀ ਹੈ, ਕਿਉਂਕਿ ਅਕਾਲੀ ਸੁਪਰੀਮ ਪਾਵਰ ਹੈ।
ਸੁਪਰੀਮ ਪਾਵਰ ਹੈ ਜੀ।
ਅਕਾਲੀ ਫੂਲਾ ਸਿੰਘ ਜੀ ਦੇ ਜਿਹੜੇ ਇੱਕ ਹੁਕਮ ਦੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਸਜ਼ਾ ਭੁਗਤਣ ਲਈ ਆ ਗਏ ਸੀ। ਪਰ ਜਿਵੇਂ ਹੁਣ ਬੈਗ ਪੈਕ ਕਰਨ ਵਾਲੀ ਗੱਲ ਕਹੀ ਜਥੇਦਾਰ ਜੀ ਨੇ, ਕੀ ਲੱਗਦਾ ਕਿ ਉਹਨਾਂ ਨੂੰ ਆਪਣੇ ਸਖਤ ਸ਼ਬਦਾਂ ਦੇ ਨਾਲ ਇਸ ਤਰ੍ਹਾਂ ਦਾ ਕੋਈ ਬਿਆਨ ਦੇਣਾ ਚਾਹੀਦਾ ਜਿਸ ਨਾਲ ਕਿ ਅੱਜ ਵਰਗੀ ਜਿਹੜੀ ਨੌਬਤ ਆਈ ਹੈ ਇਹ ਨੌਬਤ ਨਾ ਆਉਂਦੀ? ਕਿਉਂਕਿ ਅਕਾਲ ਤਖਤ ਦਾ ਜਿਹੜਾ ਹੁਕਮ ਹੈ, ਜਿਹੜਾ ਅਕਾਲ ਤਖਤ ਦੇ Jathedar ਦਾ ਹੁਕਮ ਹੈ, ਉਹ ਸਿੱਖ ਕੌਮ ਮੰਨਦੀ ਹੈ। ਜੇਕਰ ਉਹ ਇੱਕ ਹੁਕਮ ਕਰਦੇ ਤਾਂ ਸ਼ਾਇਦ ਅੱਜ ਸਿੱਖ ਕੌਮ ਪੂਰਾ ਉਹਨਾਂ ਦਾ ਸਾਥ ਦਿੰਦੀ।
ਬਿਲਕੁਲ, ਇਹ ਇਹਨਾਂ ਨੂੰ ਕੁੱਟ-ਕੁੱਟ ਬਾਹਰ ਕੱਢ ਦੇਣਾ ਉਹਨਾਂ। ਅੱਜ ਜਥੇਦਾਰ ਸਾਹਿਬ ਨੇ ਹੁਕਮ ਕਰਤਾ, ਲੋਕਾਂ ਨੇ ਨਾ ਇਹ ਇਹਨਾਂ ਨੂੰ ਭੱਜਣ ਲਈ ਰਾਹ ਨਹੀਂ ਲੱਭਣਾ।
ਹੂੰ
ਵੇਖਿਓ ਤੁਸੀਂ, ਇਹ ਅੱਜ ਤੋਂ ਤੁਸੀਂ ਥੋੜਾ ਸਮਾਂ ਪਹਿਲਾਂ ਚੱਲ ਜਾਓ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਨਾ, ਜਦੋਂ ਕੋਈ ਜਾਂਦਾ ਹੁੰਦਾ ਸੀ ਇਹਨਾਂ ਕੋਲ ਤੇ ਲੰਮੇ ਪਾ ਕੇ ਕੁੱਟ ਦਿੰਦੇ ਉਹਨਾਂ ਨੂੰ ਅੰਦਰ ਐਜੀਪੀਸੀ ਦੇ।
ਹੂੰ ਹੂੰ
ਇਹਨਾਂ ਨੇ ਗੁੰਡਿਆਂ ਨੇ ਅੱਡਾ ਬਣਾਇਆ ਸੀ ਕੁੱਟਣ ਦਾ ਲੋਕਾਂ ਨੂੰ।
ਹੂੰ
ਹੁਣ ਇਹਨਾਂ ਨੂੰ ਪਤਾ ਗੁੰਡਿਆਂ ਨੂੰ ਵੀ ਹੁਣ ਜਦੋਂ ਇਹ ਕਿਤੇ ਬੋਲਦੇ ਤਾਂ ਅਗਲੇ ਢਾਹ ਲੈਂਦੇ, ਗਾੜੀਆਂ ਮਾਰਦੇ ਜੁੱਤੀਆਂ ਇਹਨਾਂ ਦੇ, ਇਹਨਾਂ ਨੂੰ ਲੱਗ ਜਾਂਦਾ ਪਤਾ। ਫਿਰ ਇਸ ਕਰਕੇ ਇਹਨਾਂ ਦੋ ਚਾਰ ਰੱਖੇ ਇੱਥੇ ਬੋਲਣ ਲਈ, ਉਹ ਵਿਹਲੜਿਆ ਬੋਲੀ ਜਾਣਾ, ਉਹਨਾਂ ਨੇ ਲੋਕਾਂ ਦੇ ਚਿੱਕੜ ਪਾਉਣ ਦਾ ਹੀ ਕੰਮ ਕਰਨਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਅੱਜ, ਜਿਹੜੇ ਜਥੇਦਾਰ ਸਾਹਿਬ ਆ ਉਹ ਸਿੱਖ ਕੌਮ ਦੇ ਦਿਲਾਂ 'ਚ ਵੱਸਦੇ ਆ, ਤੁਸੀਂ ਉਹਨਾਂ ਨੂੰ ਨਹੀਂ ਕੱਢ ਸਕਦੇ। ਤੁਸੀਂ ਸਾਡੇ ਤਖਤਾਂ ਤੇ ਜਾ ਕੇ ਜੇ ਮਾਣ ਮਰਿਆਦਾ ਸਾਡੇ ਤਖਤਾਂ ਦੀ ਭੰਗ ਕਰੋਗੇ, ਗੁਰੂ ਘਰ ਨਾਲ ਮੱਥਾ ਲਾਓਗੇ, ਤੇ ਭਾਈ ਸਿੱਖਾਂ ਨੇ ਤੁਹਾਡੇ ਗਾੜੀ ਅੜਨਾ ਹੀ ਅੜਨਾ। ਅਸੀਂ ਤੁਹਾਨੂੰ ਚੰਗੇ ਨਹੀਂ ਲੱਗਣੇ। ਕਿਉਂ? ਕਿਉਂਕਿ ਤੁਹਾਡੇ ਜਿਹੜੀਆਂ ਬੇਵਕੂਫੀਆਂ ਵਾ ਨਾ, ਉਹ ਸਾਨੂੰ ਨਹੀਂ ਚੰਗੀਆਂ ਲੱਗਦੀਆਂ। ਸਾਡੀ ਤੁਹਾਡੀ ਵਿਚਾਰਾਂ ਦੀ ਲੜਾਈ ਆ, ਹੋਰ ਕੋਈ ਨਹੀਂ। ਕਿਉਂ ਅੱਜ ਆਣ ਕੇ ਉੱਥੇ ਕੋਈ ਨਾ ਕੋਈ ਕੋਈ ਨਾ ਕੋਈ ਘਟਨਾ ਹੋ ਜਾਂਦੀ ਆ? ਕਿਉਂਕਿ ਉਹਨਾਂ ਨੂੰ ਪਤਾ ਇੱਕ ਨਹੀਂ ਹੈਗੇ। ਅੱਜ ਸਾਡੇ ਲੋਕਾਂ ਨੂੰ ਇੱਕ ਹੋਣ ਦੀ ਲੋੜ ਆ। ਜੇ ਆਪਾਂ ਜਥੇਦਾਰਾਂ ਦਾ ਹੁਕਮ ਹੀ ਨਹੀਂ ਮੰਨਦੇ ਤੇ ਫਿਰ ਜਥੇਦਾਰ ਹਟਾ ਕਿੱਦਾਂ ਸਕਦੇ, ਲਾ ਕਿੱਦਾਂ ਸਕਦੇ? ਫਿਰ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ?
ਪਰ ਉਹ ਤਾਂ ਕਹਿੰਦੇ ਸਾਡਾ ਜਿਹੜਾ ਹੁਣ ਦਾ ਜਥੇਦਾਰਾਂ ਦਾ ਹੁਕਮ ਹੈ ਉਹ ਸਿਰਫ ਚਾਰ ਦੀਵਾਰੀ ਚ ਰਹਿ ਜਾਂਦਾ।
ਇਹ ਤੇ ਇਹਨਾਂ ਦੇ ਕਹਿਣ ਦੀ ਗੱਲ ਆ। ਜਦੋਂ ਜਥੇਦਾਰ ਲਾਏ ਸੀਗੇ ਉਦੋਂ ਨਹੀਂ ਚਾਰ ਦੀਵਾਰੀ ਚ ਰਹਿੰਦਾ? ਇਹਨਾਂ ਦੇ ਲੀਡਰ ਕੀ ਕੁਛ ਜਾ ਕੇ ਉਹਨਾਂ ਤੇ ਦਬਾਅ ਪਾਉਂਦੇ, ਨਹੀਂ ਚੱਲਦੇ ਦਬਾਅ। ਲੋਕੀ ਕਹਿੰਦੇ, ਤੁਸੀਂ ਨਹੀਂ ਕਿਹਾ ਹੁਣ ਮੈਨੂੰ ਵੀ ਸਾਨੂੰ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਚਾਹੀਦਾ, ਤੇ ਫਿਰ ਕਿੱਦਾਂ ਦਾ ਹੁੰਦਾ ਜਥੇਦਾਰ ਮੈਨੂੰ ਦੱਸੋ ਨਾ। ਫਿਰ ਜੇ ਤੁਸੀਂ ਸਾਥ ਹੀ ਨਹੀਂ ਦੇਣਾ ਆਪਣੇ ਜਥੇਦਾਰ ਦਾ, ਤੇ ਫਿਰ ਜਥੇਦਾਰ ਇਕੱਲਾ ਥੋੜੀ ਤੁਹਾਡੇ ਲਈ ਲੜੀ ਜਾਊ। ਯਾਰ ਜਥੇਦਾਰ ਸਾਡਾ ਵਾ, ਅਸੀਂ ਸਨਮਾਨ ਕਰਨਾ ਵਾ ਉਸ ਤਖਤ ਦਾ, ਉੱਥੋਂ ਦੀ ਮਾਨ ਮਰਿਆਦਾ ਵਾ ਕੋਈ। ਅਸੀਂ ਮਾਨ ਮਰਿਆਦਾ ਨੂੰ ਇਹਨਾਂ ਛੱਕੇ ਤੇ ਟੰਗਦਾ। ਇਹ ਬੰਦੇ ਜਿਹੜੇ ਆਏ ਗੁਰੂ ਘਰ ਨਾਲ ਮੱਥਾ ਲਾਉਣ ਡੇ ਪਏ, ਮਸੰਦ ਆਏ। ਕਿਉਂਕਿ ਗੰਗੂ ਨੂੰ ਅੱਜ ਲੋਕੀ ਲਾਹਨਤਾਂ ਪਾਉਂਦੇ ਨਾ, ਕਹਿੰਦੇ ਲੈ ਵੇ ਗੰਗੂ ਪਾਪੀਆ ਲਾਹਨਤਾਂ ਸੰਭਾਲ ਵੇ, ਉਸ ਤੋਂ ਵੀ ਉੱਤੇ ਕੋਈ ਹੈਗਾ ਤੂੰ ਇਹਨਾਂ ਨੂੰ ਪਾਓ। ਕਿਉਂਕਿ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ। ਇਹਨਾਂ ਪੰਜਾਂ ਤਖਤਾਂ ਨੇ ਮੱਥਾ ਲਾ ਲਿਆ, ਕਿਸੇ ਨਾਲ ਇਹਨਾਂ ਦੀ ਨਹੀਂ ਬਣਦੀ। ਦਿੱਲੀ ਕਮੇਟੀ ਨਾਲ ਇਹਨਾਂ ਦੀ ਨਹੀਂ ਬਣਦੀ, ਪਟਨਾ ਸਾਹਿਬ ਵਾਲਿਆਂ ਨਾਲ ਇਹਨਾਂ ਦੀ ਨਹੀਂ ਬਣਦੀ, ਹਜ਼ੂਰ ਸਾਹਿਬ ਵਾਲਿਆਂ ਨਾਲ ਇਹਨਾਂ ਦੀ ਨਹੀਂ ਬਣਦੀ। ਇਹੋ ਹੀ ਇਕੱਲੇ ਸਿਆਣੇ ਹੋ ਗਏ। ਲੋਕਾਂ ਨੇ ਵਿਹਲੇ ਕਰਕੇ ਇਹਨਾਂ ਨੂੰ ਘਰਾਂ 'ਚ ਬਾਤਾ। ਬੇਅਦਬੀ ਦੇ ਦੋਸ਼ੀ ਇਹ ਇਹਨਾਂ ਦੇ ਨਾਲ ਲੱਗਦੇ, ਨਸ਼ੇ ਦੇ ਨਾਂ ਇਹਨਾਂ ਦੇ ਲੱਗਦੇ, ਉਹ ਚਾਰ ਕੁ ਰੱਖੇ ਬੋਲਣ ਵਾਲੇ, ਉਹ ਰਹਿ ਕੇ ਰਾਤ ਨੂੰ ਚਿੱਕੜ ਪਾਉਂਦੇ ਰਹਿੰਦੇ, ਅਸੀਂ ਆਹ ਕੀਤਾ ਉਹ ਕੀਤਾ। ਕੀ ਕੀਤਾ ਤੁਸੀਂ? ਤੁਸੀਂ ਕਰੋੜਾਂਪਤੀ ਬਣੇ ਜੇ, ਤੁਸੀਂ ਪੈਸੇ ਇਕੱਠੇ ਕੀਤੇ, ਪੰਜਾਬ ਨੂੰ ਲੁੱਟਿਆ ਔਰ ਪੰਜਾਬ ਨੂੰ ਗਲਤ ਦਿਸ਼ਾ ਤੁਸੀਂ ਦਿੱਤੀ। ਪੰਜਾਬ ਦਾ ਸੱਤਿਆਨਾਸ਼ ਜੇ ਕਿਤੇ ਕੀਤਾ ਤੇ ਇਹਨਾਂ ਨੇ ਕੀਤਾ। ਹੁਣ ਐਜੀਪੀਸੀ ਰਹਿ ਗਈ ਆ, ਇਹ ਦੀਵਾ ਬੁਝਣ ਵਾਲਾ ਵਾ। ਜਦੋਂ ਅੰਤ ਸਮਾਂ ਹੁੰਦਾ ਨਾ, ਦੀਵਾ ਫੜਫੜਾਉਂਦਾ, ਔਰ ਇਹ ਮਾੜੇ ਦਿਨਾਂ ਦੀਆਂ ਨਿਸ਼ਾਨੀਆਂ ਵਾ। ਤੁਹਾਨੂੰ ਦੱਸਿਆ ਵੀ ਐਜੀਪੀਸੀ ਜਦੋਂ ਇਹਨਾਂ ਦੇ ਹੱਥੋਂ ਚਲ ਗਈ, ਇਹ ਸਾਰਾ ਸਿਸਟਮ ਇੱਕ ਵਾਰੀ ਸਾਫ਼ ਹੋ ਜਾਣਾ।
ਲਾਸਟ ਸਵਾਲ ਸੋਨੂ ਜੀ, ਨਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੋਣ ਕਿਵੇਂ ਹੋਣੀ ਚਾਹੀਦੀ ਹੈ? ਕਿਉਂਕਿ ਅੱਜ ਤਾਂ ਉਹਨਾਂ ਨੇ ਅੰਤਰਿਮ ਕਮੇਟੀ ਨੇ ਮੀਟਿੰਗ ਕਰਕੇ ਚੋਣ ਕਰਤੀ ਕਿ ਪੁਰਾਣੇ ਇਹ ਹਟਾ ਦਿਓ ਤੇ ਇਹ ਲਗਾ ਦਿਓ, ਪਰ ਤੁਹਾਡੇ ਮੁਤਾਬਕ ਤੁਸੀਂ ਸਿੱਖ ਤੁਸੀਂ ਸਿੱਖ ਆਗੂ ਹੋ ਤਾਂ
ਉਹ ਕੌਣ ਹੈ ਕਮੇਟੀ? ਨਹੀਂ ਨਹੀਂ, ਮੈਂ ਮੇਰੇ ਪਰਿਵਾਰ ਦੀ ਦੇਣ ਆ, ਸਾਡੀ ਦੇਣ ਆ ਸਾਡੇ ਪਰਿਵਾਰ ਦੀ ਬਹੁਤ ਵੱਡੀ।
ਹੂੰ ਤੁਸੀਂ ਸਿੱਖ ਆਗੂ ਹੋ, ਤੁਹਾਡੇ ਮੁਤਾਬਕ ਕਿਵੇਂ ਕਿਵੇਂ ਚੋਣ ਹੋਣੀ ਚਾਹੀਦੀ ਹੈ?
ਔਰ ਮੈਂ ਕਿਹਾ ਜੀ, ਮੈਂ ਮੈਂ ਦੱਸਦਾ, ਮੈਂ ਭਾਈ ਸਾਹਿਬ ਸਿੰਘ ਦੇ ਵੰਸ਼ ਚੋਂ, ਅਸੀਂ ਵਾਰਸ ਹਾਂ ਉਹਨਾਂ ਦੇ, ਔਰ ਸਾਡੇ ਪਰਿਵਾਰ ਦੀ ਦੇਣ ਆ, ਸਾਡੀ ਤੇ ਦੇਣ ਇਹਨਾਂ ਦੀ ਕੀ ਦੇਣ ਆ?
ਹੂੰ
ਜਿਹੜੀ ਕਮੇਟੀ ਹੈ, ਕੌਣ ਹੈ ਕਮੇਟੀ? ਕਿਹੜੀਆਂ ਕਮੇਟੀਆਂ ਇਹਨਾਂ ਨੂੰ? ਕਾਹਦੀ ਕਮੇਟੀ ਮੰਨਦੇ ਅਸੀਂ? ਇਹ ਨਹੀਂ ਮੰਨਦੇ ਕਮੇਟੀ ਇਹਨਾਂ ਨੂੰ।
ਉਹ ਸਾਰੀਆਂ ਮਿਸਲਾਂ ਦੇ ਜਥੇਦਾਰ ਬਹਿੰਦੇ ਆ, ਫੇਰ ਜਥੇਦਾਰ ਸਾਹਿਬ ਦੀ ਚੋਣ ਕੀਤੀ ਜਾਂਦੀ ਆ। ਇਹ ਕੌਣ ਆ? ਨਾ ਇਹਨਾਂ ਨੂੰ ਕੋਈ ਜਾਣੇ ਨਾ ਬੁੱਝੇ, ਇਹ ਕੌਣ ਕਮੇਟੀਆਂ ਦੇ ਫੈਸਲਾ ਕਰਨ ਵਾਲੇ? ਇਹ ਬਹਿ ਕੇ ਸਿਰਫ ਉੱਥੇ ਜੋ ਮਗਰੋਂ ਆਉਂਦਾ ਗੱਲ ਕਰਕੇ ਅਗਾੜੀ ਚੱਲ ਜਾਂਦੇ, ਨਾ ਇਹਨਾਂ ਦੀ ਕੋਈ ਮੰਨਦਾ, ਆਪੇ ਅਸਤੀਫੇ ਦੇ ਦਿੰਦੇ, ਆਪੇ ਵਾਪਸ ਲੈ ਲੈਂਦੇ। ਇਸ ਕਰਕੇ ਨਾ ਇਹਨਾਂ ਦੀਆਂ ਗੱਲਾਂ ਨੂੰ ਅਸੀਂ ਸੀਰੀਅਸ ਲੈਂਦੇ, ਨਾ ਹੀ ਮੰਨਦੇ। ਔਰ ਮੈਂ ਗਿਆਨੀ ਹਰਪ੍ਰੀਤ ਸਿੰਘ ਦਾ, ਗਿਆਨੀ ਸੁਲਤਾਨ ਸਿੰਘ ਦਾ ਔਰ ਗਿਆਨੀ ਰਘਬੀਰ ਸਿੰਘ ਜੀ ਦਾ ਦਿਲੋਂ ਸਤਿਕਾਰ ਕਰਦਾ ਵਾਂ, ਕਿਉਂਕਿ ਉਹ ਸੱਚਾਈ ਦੀ ਲੜਾਈ ਲੜਨ ਦੇ, ਸੱਚ ਨਾਲ ਖਲੋਤੇ, ਝੂਠ ਨਾਲ ਨਹੀਂ। ਤੁਸੀਂ ਇੱਕ ਹੁਕਮ ਕਰਤਾ ਨਾ ਕਿਤੇ ਤੇ ਲੋਕਾਂ ਗੁੱਟੋਂ ਫੜ ਕੇ ਇਹਨਾਂ ਨੂੰ ਭੱਜਣ ਲਈ ਰਾਹ ਨਹੀਂ ਲੱਭਣਾ, ਬਾਹਰ ਕੱਢ ਦੇਣਾ ਇਹਨਾਂ ਨੂੰ, ਕਿਉਂਕਿ ਇਹਨਾਂ ਲੋਕਾਂ ਨੇ ਗਲਤੀਆਂ ਹੀ ਨਹੀਂ ਕਿ ਕਰ ਲਈਆਂ, ਇਹਨਾਂ ਨੂੰ ਲੋਕੀ ਵੇਖ ਕੇ ਨਹੀਂ ਰਾਜੀ। ਸਾਡੇ ਪੈਸਿਆਂ ਦੀ ਟੈਕਸ ਦੇ ਜਿਹੜੇ ਸੁਰੱਖਿਆ ਲੈ ਕੇ ਤੁਰੇ ਫਿਰਦੇ ਜੇ, ਹਰਲ ਹਰਲ ਕਰਦੇ ਫਿਰਦੇ ਨਾ, ਇਕੱਲੇ ਘੁੰਮ ਕੇ ਵੇਖੋ, ਤੁਹਾਨੂੰ ਤੇ ਇੱਥੋਂ ਕਿਤੇ ਕਿਲੋਮੀਟਰ ਨਹੀਂ ਕਿਸੇ ਨੇ ਟੱਪਣ ਦੇਣਾ। ਇਸ ਕਰਕੇ ਸ਼ਰਮ ਕਰੋ, ਰੱਬ ਦੇ ਘਰ ਨਾਲ ਮੱਥਾ ਨਾ ਲਾਓ। ਔਰ ਰਹਿਰਾਸ ਦਾ ਵੇਲਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬੜੇ ਬੇਅੰਤ ਨੇ, ਉਹਦੇ ਘਰੋਂ ਝੋਲੀਆਂ ਭਰ ਕੇ ਲੋਕੀ ਜਾਂਦੇ ਆ। ਔਰ ਮਹਾਰਾਜ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਆ ਕਿ ਪਰਮਾਤਮਾ ਇਹਨਾਂ ਤੋਂ ਸਾਡਾ ਖਹਿੜਾ ਛਡਾ, ਇਹਨਾਂ ਤੇ ਬਹੁਤ ਗੰਦ ਪਾਤਾ ਤੇਰੇ ਘਰ 'ਚ। ਔਰ ਸਾਡੇ ਜਿਹੜੇ ਦਿਲ ਦੇ ਵਿੱਚ ਜਿਹੜੀ ਤਕਲੀਫ ਹੁੰਦੀ ਆ ਨਾ, ਕੋਈ ਬੰਦਾ ਮਾਰ ਕੇ ਕਿਸੇ ਨੂੰ ਚੱਲ ਜੇ ਤੇ ਇੱਕ ਮਿੰਟ 'ਚ ਉਹ ਪੀੜ ਜਿਹੜੀ ਆ ਕਿਤੇ ਚੰਦ ਮਿੰਟ ਹੁੰਦੀ। ਇਹਨਾਂ ਦੀਆਂ ਗੱਲਾਂ ਜਿਹੜੀਆਂ ਉਹ ਸਾਨੂੰ ਨਾ ਸੂਲਾਂ ਵਾਂਗ ਚੁੱਭਦੀਆਂ, ਚੀਸਾਂ ਦਿੰਦੇ ਸਾਨੂੰ। ਇਹਨਾਂ ਦੀਆਂ ਸ਼ਕਲਾਂ ਤੋਂ ਨਫ਼ਰਤ ਕਰਨ ਡਿਆ ਪਏ ਸਿੱਖ, ਇਹਨਾਂ ਦੀਆਂ ਸ਼ਕਲਾਂ ਵੇਖ ਕੇ ਬਰਦਾਸ਼ਤ ਨਹੀਂ ਕਰਦੇ। ਸਾਡਾ ਇਹ ਮਾਣ ਮਰਿਆਦਾ ਸਾਨੂੰ ਨਹੀਂ ਇਹ ਸੰਸਕਾਰ ਦਿੱਤੇ ਸਾਡੇ ਘਰਦਿਆਂ ਨੇ ਵੀ ਅਸੀਂ ਇਹੋ ਜਿਹੇ ਸ਼ਬਦ ਇਹਨਾਂ ਨੂੰ ਬੋਲੀਏ, ਪਰ ਇਹ ਬੇਸ਼ਰਮਾਂ ਲਈ ਮਤਲਬ ਕੀ ਕਰੀਏ ਅਸੀਂ? ਅਸੀਂ ਦੁਖੀ ਹੋ ਕੇ ਬੋਲਣ ਡਿਆ, ਕੋਈ ਸਾਡਾ ਜੀ ਕਰਦਾ ਵਾ? ਕੀ ਕਰੀਏ ਅਸੀਂ, ਦੱਸੋ ਮੈਨੂੰ? ਸਾਡੀ ਕੌਮ ਦੇ ਜਿਹੜੇ ਜਥੇਦਾਰ ਆ, ਤੁਸੀਂ ਉਹਨਾਂ ਦੇ ਨਾਲ ਹੀ ਪੰਗੇ ਲਓਗੇ। ਕਿੱਥੇ ਅੱਜ ਨਿਹੰਗ ਸੰਪਰਦਾਵਾਂ, ਕਿੱਥੇ ਉਹ ਜਥੇਬੰਦੀਆਂ? ਕਿਉਂ ਨਹੀਂ ਬੋਲਦੇ ਯਾਰ? ਕੀ ਗੱਲ, ਕਿਹੜੀਆਂ ਚੀਜ਼ਾਂ ਤੁਹਾਨੂੰ ਰੋਕਦੀਆਂ ਵਾ? ਉਹ ਸੂਰਮਿਆਂ ਵਾਂਗੂ ਲੜਨ ਵਾਲੀ ਕੌਮ ਆ ਅਸੀਂ, ਕਿਤੇ ਨਾ ਕਿਤੇ ਤੇ ਆਪਣੀਆਂ ਜਾਗਦੀਆਂ ਜ਼ਮੀਰਾਂ ਰੱਖੋ। ਮੈਂ ਤੇ ਬਾਬਾ ਬਲਬੀਰ ਸਿੰਘ ਹੁਣਾਂ ਨੂੰ ਬੇਨਤੀ ਕਰਨੀ, ਬੁੱਢਾ ਦਲ ਵਾਲਿਆਂ ਨੂੰ, ਤਰਨਾ ਦਲ ਨੂੰ ਬੇਨਤੀ ਕਰਨੀ ਔਰ ਸਾਰੀਆਂ ਸੰਪਰਦਾਵਾਂ ਨੂੰ ਬੇਨਤੀ ਕਰਨੀ ਆ ਵੀ ਤੁਸੀਂ ਅਗਾੜੀ ਆਓ। ਅੱਜ ਲੋੜ ਆ, ਕੌਮ ਨੂੰ ਲੋੜ ਆ ਤੁਹਾਡੀ, ਔਰ ਸਾਨੂੰ ਸਹੀ ਦਿਸ਼ਾ ਵਿਖਾ ਕੇ ਸਾਨੂੰ ਇੱਕ ਪਲੇਟਫਾਰਮ ਤੇ ਇੱਕ ਕਰੋ ਸਾਰਿਆਂ ਨੂੰ।
ਸੋਨੂ ਸੋਨੂ ਜੀ, ਹੋਰ ਵੀ ਧਰਮ ਨੇ, ਕਿਤੇ ਨਾ ਕਿਤੇ ਕੋਈ ਵਿਵਾਦ ਨਹੀਂ ਦਿਖਦਾ ਪਿਆ, ਪਰ ਜਿਹੜਾ ਇੱਥੇ ਵਿਵਾਦ ਹੋਇਆ ਪਿਆ ਉਹ ਸਭ ਦੇਖ ਰਹੇ ਨੇ। ਕਿਵੇਂ ਮੈਂ ਅੱਜ ਲੱਗਦਾ ਕਿ ਇਹ ਜਿਹੜਾ ਵਿਵਾਦ ਇਹ ਕਦੋਂ ਥੰਮੇਗਾ, ਕਦੋਂ ਅਸਲੀਅਤ ਜਿਹੜੀ ਸਾਹਮਣੇ ਆਏਗੀ, ਕਦੋਂ ਜਿਹੜੇ ਵਧੀਆ ਜਥੇਦਾਰ ਜਿਹੜੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠਣਗੇ?
ਮੈਂ ਕਿਹਾ ਜੀ, ਮੈਂ ਸ਼ਾਰਟ ਜੀ ਗੱਲ ਨਿਬੇੜ ਦੇਣੀ ਹੈ। ਇਹ ਵਿਵਾਦ ਇੱਥੇ ਨਹੀਂ ਸੀ ਪਹਿਲਾਂ, ਇਹ ਵਿਵਾਦ ਸੀ ਪਹਿਲਾਂ ਪੰਜਾਬ 'ਚ।
ਹੂੰ
ਇਹਨਾਂ ਪੂਰਾ ਗੰਦ ਪਾਇਆ ਪੰਜਾਬ 'ਚ, ਪੰਜਾਬ ਦੀ ਜਵਾਨੀ ਨੂੰ ਪੁੱਠੀ ਦਿਸ਼ਾ ਦੇਤੀ, ਗੈਂਗਵਾਰ, ਗੁੰਡਾਗਰਦੀਆਂ, ਜੋ ਕੁਛ ਇਹਨਾਂ ਪੰਜਾਬ 'ਚ ਕਰਾਇਆ, ਉਹਦੇ ਬਾਅਦ 'ਚ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਵਿਹਲੇ ਕਰਕੇ ਘਰੇ ਬਹਾਤਾ, ਵਿਹਲੇ ਕਰਕੇ ਘਰੇ ਬਹਾਇਆ, ਫੇਰ ਇਹ ਨਹੀਂ ਹਟੇ, ਫੇਰ ਇਹਨਾਂ ਨੂੰ ਉਹਨਾਂ ਨੇ ਪੂਰਾ ਸਾਫ਼ ਕਰਕੇ ਬਹਾਤਾ।
ਹੂੰ ਹੂੰ
ਹੁਣ ਵਾਰੀ ਸਿੱਖ ਕੌਮ ਦੀ ਆ। ਜੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵਿਹਲਾ ਬਹਾਤਾ ਤੇ ਹੁਣ ਸਿੱਖ ਕੌਮ ਦੀ ਵਾਰੀ ਆ ਵੀ ਸਿੱਖੋ ਇਕੱਠੇ ਹੋ ਜਾਓ, ਤੁਹਾਡੇ ਤਖਤਾਂ ਨੂੰ ਵੱਲ ਇਹਨਾਂ ਨੇ ਮੂੰਹ ਕਰ ਲਿਆ, ਇਹ ਸਾਡੇ ਤਖਤਾਂ ਤੇ ਚੜ੍ਹਾਈ ਕਰਕੇ ਆ ਗਏ ਆ, ਤੇ ਜਿਹਨੇ ਇਸ ਤਖਤ ਨਾਲ ਮੱਥਾ ਲਾਇਆ ਉਹ ਜ਼ਿਆਦੇ ਤੇ ਨਹੀਂ ਜੇ ਕੱਢਿਆ।
ਹੂੰ ਹੂੰ
ਇਤਿਹਾਸ ਜੇ ਇਹ ਮਾੜੇ ਦਿਨਾਂ ਦੀ ਨਿਸ਼ਾਨੀ ਆ। ਕਹਿੰਦੇ ਜਦੋਂ ਬੁੱਧੀ ਭ੍ਰਿਸ਼ਟ ਹੋ ਜੇ ਨਾ, ਫਿਰ ਉਹ ਪਾਗਲਾਂ ਵਾਲੀਆਂ ਹਰਕਤਾਂ ਬੰਦਾ ਕਰ ਦਿੰਦਾ। ਗੁਰੂ ਘਰ ਦੇ ਵਿੱਚ ਨੀਵੇਂ ਹੋ ਕੇ ਜਾਣਾ ਚਾਹੀਦਾ, ਗੁਰੂ ਘਰ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ। ਸਾਡੀ ਕੀ ਔਕਾਤ ਆ?
ਸਾਡੀ ਇੰਨੀ ਹੈਸੀਅਤ ਹੀ ਨਹੀਂ ਹੈਗੀ ਵੀ ਅਸੀਂ ਉਸ ਦਰ ਦੇ ਨਾਲ ਮੱਥਾ ਲਾ ਲਈਏ। ਉਹ ਜਿਹੜੇ ਦਰ ਤੋਂ ਅਸੀਂ ਭੀਖ ਮੰਗਦੇ ਆ, ਜਿਹੜੇ ਦਰ ਤੇ ਆਣ ਕੇ ਵੱਡੇ ਵੱਡੇ ਰਾਜੇ ਝੁਕਦੇ ਆ, ਵੱਡੇ ਵੱਡੇ ਪ੍ਰਾਈਮ ਮਿਨਿਸਟਰ ਝੁਕਦੇ ਆ, ਉਹ ਤੁਸੀਂ ਉਸ ਦਰ ਨਾਲ ਪਾਪੀਓ ਮੱਥਾ ਲਾ ਲਿਆ। ਲੱਖ ਲਾਹਨਤ ਤੁਹਾਡੇ ਤੇ। ਐਸਜੀਪੀਸੀ ਦੀ ਇਲੈਕਸ਼ਨ ਵਾਲਿਆਂ ਤੋਂ ਬਾਹੋਂ ਫੜ ਫੜ ਤੁਹਾਡੇ ਸਾਹਮਣੇ ਕੱਢਾਂਗੇ। ਔਰ ਤੁਹਾਡਾ ਭਰਾ ਖੁਦ ਇਹਨਾਂ ਨੇ ਜਿਹੜੇ ਮਜਬੂਰ ਕਰਤਾ, ਮੈਂ ਹਰ ਸਿੱਖ ਨੂੰ ਬੇਨਤੀ ਕਰੂੰ ਕਿ ਸਿੱਖੋ ਉੱਠੋ, ਨੌਜਵਾਨੋ ਉੱਠੋ, ਚੋਣਾਂ ਲੜ ਕੇ ਐਸਜੀਪੀਸੀ 'ਚ ਜਾਓ ਔਰ ਚੰਗੀ ਸੋਚ ਲੈ ਕੇ ਆਪਣੀ ਐਸਜੀਪੀਸੀ ਨੂੰ, ਆਪਣੀ ਸਿੱਖਾਂ ਦੀ ਜਮਾਤ ਨੂੰ ਬਚਾ ਕੇ ਲੋਕਾਂ ਦੀ ਸੇਵਾ ਕਰੀਏ। ਅੱਜ ਸਿੱਖ ਪੰਥ ਨੂੰ ਲੋੜ ਹੈ ਉਹਨਾਂ ਨੌਜਵਾਨਾਂ ਦੀ, ਔਰ ਆਓ ਸਾਰੇ ਇੱਕ ਹੋ ਕੇ ਆਪਣੀ ਕੌਮ ਨੂੰ ਬਚਾ ਲਈਏ। ਔਰ ਮੈਂ ਜਥੇਦਾਰਾਂ ਨੂੰ ਵੀ ਬੇਨਤੀ ਕਰੂੰ ਕਿ ਅਸੀਂ ਤੁਹਾਡੇ ਨਾਲ ਆ, ਜਦੋਂ ਤੁਸੀਂ ਹੁਕਮ ਕਰੋਗੇ, ਤੁਹਾਡੇ ਹੁਕਮ ਅਗਾੜੀ ਪਹਿਲਾਂ ਵੀ ਸਿਰ ਝੁਕਦਾ ਸੀ, ਅੱਜ ਵੀ ਸਿਰ ਝੁਕਦਾ। ਧੰਨਵਾਦ।
ਧੰਨ ਧੰਨਵਾਦ ਜੀ। ਸੋ ਇਹ ਸਨ ਸੋਨੂ ਜੰਡਿਆਲਾ ਜੀ, ਜੋ ਕਿ ਸਿੱਖ ਆਗੂ ਨੇ ਔਰ ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ, ਕਿਉਂਕਿ ਅੱਜ ਜਦੋਂ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ ਤਾਂ ਉਸ ਦੇ ਵਿੱਚ ਵੱਡੇ ਫੈਸਲੇ ਜਿਹੜੇ ਕਿ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ ਦੋ ਤਖਤਾਂ ਦੇ ਜਥੇਦਾਰਾਂ ਨੂੰ ਹਟਾ ਕੇ ਉਸ ਜਗ੍ਹਾ ਤੇ ਨਵੇਂ Jathedar ਲਗਾਏ ਜਾਂਦੇ ਨੇ।
ਅਠਾਰਾਂ ਅਠਾਰਾਂ।
ਇਸ ਤਰ੍ਹਾਂ ਹੀ ਤਖਤ ਸ੍ਰੀ ਦਮਦਮਾ ਸਾਹਿਬ ਦੇ Jathedar ਅੱਜ ਨਵੇਂ ਲਗਾਏ ਗਏ ਨੇ। ਤੇ ਜੇ ਗੱਲ ਕਰੀਏ ਤਾਂ ਇਸ ਫੈਸਲੇ ਤੇ ਉੱਤੇ ਸਵੇਰ ਤੋਂ ਹੀ ਸਿੱਖ ਪੰਥ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ। ਜਿਵੇਂ ਹੀ ਫੈਸਲਾ ਆਉਂਦਾ ਤਾਂ ਉਸ ਤੋਂ ਬਾਅਦ ਹਰੇਕ ਸਿੱਖ ਆਗੂ ਆਪਣੇ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰ ਰਹੇ ਹਾਂ, ਕਿਉਂਕਿ ਜੇ ਦੇਖਿਆ ਜਾਵੇ ਤਾਂ ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਦੇ ਸੇਵਾਵਾਂ ਤੋਂ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ। ਅੱਜ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਰਘਬੀਰ ਸਿੰਘ ਦੀ ਸੇਵਾਵਾਂ ਨੂੰ ਮੁਅੱਤਲ ਕਰ ਦਿੱਤਾ ਗਿਆ, ਗਿਆਨੀ ਸੁਲਤਾਨ ਸਿੰਘ ਦੀ ਸੇਵਾਵਾਂ ਨੂੰ ਮੁਅੱਤਲ ਕਰ ਕਰਤਾ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਨਵੇਂ Jathedar ਜਿਹੜੇ ਕਿ ਸ੍ਰੀ ਅਕਾਲ ਤਖਤ ਦੇ ਕਾਰਜਕਾਰੀ ਲਾਏ ਗਏ ਨੇ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਵੇਂ Jathedar ਲਾਏ ਗਏ ਨੇ। ਇਸੇ ਤਰ੍ਹਾਂ ਹੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਨਵੇਂ Jathedar ਨਿਯੁਕਤ ਕੀਤੇ ਗਏ ਨੇ ਤੇ ਸਿੱਖ ਆਗੂ ਆਪਣੇ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿੱਖ ਕੌਮ ਮੰਨਦੀ ਹੈ ਤੇ ਉੱਥੋਂ ਜਿਹੜੇ ਵੀ ਹੁਕਮਨਾਮੇ ਜਾਂ ਫੈਸਲੇ ਹੁੰਦੇ ਨੇ ਸਿੱਖ ਕੌਮ ਹਮੇਸ਼ਾ ਹੀ ਪ੍ਰਵਾਨ ਕਰਦੀ ਹੈ। ਅਕਾਲ ਤਖਤ ਦੇ ਹੁਕਮਨਾਮੇ ਨੂੰ ਹੀ ਸਭ ਤੋਂ ਉੱਪਰ ਮੰਨਿਆ ਜਾਂਦਾ ਤੇ ਹਰੇਕ ਕੋਈ ਹਰੇਕ ਸਿੱਖ ਇਸ ਨੂੰ ਪ੍ਰਵਾਨ ਕਰਦਾ ਹੈ, ਸਿਰ ਮੱਥੇ ਲਾਉਂਦਾ ਹੈ, ਕਿਉਂਕਿ ਅਕਾਲ ਤਖਤ ਮਹਾਨ ਹੈ, ਇਸ ਇਸ ਦਾ ਹੀ ਨਾਅਰਾ ਦਿੱਤਾ ਜਾਂਦਾ ਹੈ ਤੇ ਹਰੇਕ ਕੋਈ ਆ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਹੀ ਮੰਨਦਾ ਹੈ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।